ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ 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 ਕਰਕੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ
ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੈਂ ਜੁੱਤੀ ਪਾਉਣੀ ਆ, ਮੁੰਡਿਆ ਗੁੱਸੇ ਰਹਿ ਜਾ ਮਾਂ ਖੜਕਾਉਣੀ ਆ,
ਰਾਜੀ, ਮੇਰੀ ਮੁੰਡਿਆ ਗੁੱਸੇ ਰਹਿ ਜਾ ਰਾਜੀ, ਤੇਰੀ ਮਾਂ ਖੜਕਾਉਣੀ ਆ।
ਮੁੰਡਿਆ ਗੁੱਸੇ ਰਹਿ ਜਾ ਰਾਜੀ, ਅੱਜ ਤੇਰੀ ਮਾਂ ਖੜਕਾਉਣੀ ਆ। ਵਾਹ ਜੀ ਵਾਹ, ਬੜੀਆਂ ਸਮਾਈਲਾਂ ਆਈਆਂ ਨਾ ਸਾਰਿਆਂ ਦੇ ਫੇਸ ਤੇ ਇਸ ਬੋਲੀ ਨਾਲ। ਇੱਕ ਵਾਰੀ ਫੇਰ ਤੋਂ। ਉਹ ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੈਂ ਜੁੱਤੀ ਪਾਉਣੀ ਆ, ਮੁੰਡਿਆ ਗੁੱਸੇ ਰਹਿ ਜਾ ਰਾਜੀ,
ਮੁੰਡਿਆ ਗੁੱਸੇ ਰਹਿ ਜਾ ਰਾਜੀ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਗੁੱਸੇ ਰਹਿ ਜਾ ਰਾਜੀ, ਤੇਰੀ ਮਾਂ ਖੜਕਾਉਣੀ ਆ।
ਮੁੰਡਿਆ ਗੁੱਸੇ
ਰਹਿ ਜਾ ਰਾਜੀ, ਤੇਰੀ ਮਾਂ ਖੜਕਾਉਣੀ ਆ।
ਉਹ ਸੱਸ ਮੇਰੀ ਦਾ ਐਡਾ ਚੂੜਾ, ਸੱਸ ਮੇਰੀ ਦਾ ਐਡਾ ਚੂੜਾ, ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ
ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ, ਮੈਂ ਨਾ ਤੇਰੀ ਨੂੰਹ।
ਸੱਸੇ ਕੰਜਰੀਏ, ਉਹ ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ,
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ,
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ,
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ।
ਸਾਨੂੰ ਨਾ ਕਰਾ ਕੇ ਦਿੱਤੀ ਸੱਗੀ ਜ਼ਾਲਮਾ ਵੇ ਤੂੰ
ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ।
ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ,
ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ,
ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ,
ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ।
ਨਨਾਣ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ,
ਨਨਾਣ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ,
ਨਨਾਣ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ, ਨਨਾਣ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ। ਤੇ ਹੁਣ ਜਿੰਨੇ ਪਿੱਛੇ ਖੜੇ ਨੇ ਸਾਰਿਆਂ ਨੂੰ ਕਹਸੇ ਕਿ ਨੱਚ ਕੇ ਹਾਜ਼ਰੀ। ਤੇ ਹੁਣ ਕੀ ਕਹਿਣਾ? ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ। ਬਾਰੀ
ਬਰਸੀ ਖੱਟਣ ਗਿਆ ਸੀ, ਕੇ ਲਿਆਂਦਾ ਪਤੰਗ।
ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ,
ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ,
ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ। ਕਦੇ ਹਾਂ ਕਰਕੇ ਕਦੇ ਹੂੰ ਕਰਕੇ,
ਕਦੇ ਹਾਂ ਕਰਕੇ ਕਦੇ ਹੂੰ ਕਰਕੇ, ਕਰਕੇ ਕਦੇ ਹੂੰ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਉਹ ਗਿੱਧਾ ਗਿੱਧਾ ਕਰੇ ਮੇਲਣੇ ਗਿੱਧਾ ਪਊ ਬਥੇਰਾ, ਉਹ ਗਿੱਧਾ ਗਿੱਧਾ ਕਰੇ ਮੇਲਣੇ ਨੀ ਨਜ਼ਰ ਮਾਰ ਕੇ ਵੇਖ ਮੇਲਣੇ, ਉਹ ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ
ਗਿੱਧਾ ਪਊ ਬਥੇਰਾ। ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਲੈ ਲਾ ਚਾਦਰਾ ਮੇਰਾ ਜਿਸ ਦਿਨ ਧੁੱਪ ਲੱਗਦੀ, ਲੱਗਦਾ ਜਿਵੇਂ ਤਾਂ ਦਸ ਪੰਦਰਾਂ ਪਿੰਡਾਂ ਦੀ ਧੁੱਪ ਚੱਕਦੀ। ਬਹੁਤ ਵਧੀਆ ਪ੍ਰੋਗਰਾਮ। ਇੱਕ ਵਾਰ ਸਾਡੀਆਂ ਭੈਣਾਂ ਦੇ ਨਾਂ ਤੇ ਸਰਦਾਰ ਕੇਵਲ ਸਿੰਘ ਅੰਕਲ ਜੀ ਅੱਜ ਆਏ ਹੋਏ ਨੇ, ਜਿਨ੍ਹਾਂ ਦੀਆਂ ਧੀਆਂ ਨੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਮ ਪੈਦਾ ਕਰਕੇ ਰੱਖ। ਤਾੜੀ ਮਾਰ ਦਿਓ ਧੀਆਂ ਦੇ ਨਾਂ ਤੇ। ਦੇਖੋ ਪ੍ਰੋਗਰਾਮ ਹੀ ਧੀਆਂ ਦਾ ਬਾਰ-ਬਾਰ ਬਾਰ-ਬਾਰ ਹੀ ਮੈਂ ਸਿਫਤ ਕਰਦਾ ਵੀ ਦੇਖੋ ਕਿੰਨਾ ਵਧੀਆ ਪ੍ਰੋਗਰਾਮ ਕੀਤਾ। ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਅੱਜ ਤੁਹਾਡੇ ਪਿੰਡ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿੰਨੇ ਪੰਜਾਬ ਦੇ ਪਿੰਡ ਨੇ ਚੱਪਾ ਚੱਪਾ ਧਰਤੀ ਤੇ ਜਿਹੜੇ ਇਦਾਂ ਦੇ ਰੌਣਕ ਮੇਲੇ ਹੋਇਆ ਕਰਨ, ਤਾਂ ਜੋ ਸਾਡੇ ਜਿਹੜੇ ਲੋਕ ਨੇ ਕਿਹੜੇ ਪਾਸੇ ਨੂੰ ਤੁਰ ਪਏ, ਉਹਨਾਂ ਦੇ ਜਿਹੜੇ ਦਿਮਾਗ ਦੇ ਵਿੱਚ ਕੋਈ ਚੰਗੀ ਸੋਚ ਆਵੇ, ਚੰਗੀ ਵਿਚਾਰ ਆਵੇ। ਬਹੁਤ ਵਧੀਆ ਪ੍ਰੋਗਰਾਮ ਜਿਹੜੇ ਵੀਰਾਂ ਨੇ ਇਹ ਪ੍ਰੋਗਰਾਮ ਕਰਵਾਇਆ ਤੇ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ। ਉਧਰੋਂ ਸਾਡੇ ਹੀਪਾ ਪੰਧੇਰ ਜੀ ਜੋ ਕਿ ਕੱਲ ਤੋਂ ਸੇਵਾ ਕਰ ਰਹੇ ਨੇ ਭਰਾ, ਉਹਨਾਂ ਦਾ ਵੀ ਧੰਨਵਾਦ ਹੈ। ਸਾਡੇ ਨਾਲ ਹੀ ਹਰਪਾਲ ਸਿੰਘ ਜੀ ਪੰਧੇਰ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਕਿ ਭਾਈਚਾਰਾ ਦਾ ਖਤਮ ਹੋ ਗਿਆ ਫਰਕ ਪੈਸੇ ਨੇ ਪਾਏ ਨੇ, ਕਿ ਭਾਈਚਾਰਾ ਤਾਂ ਖਤਮ ਹੋ ਗਿਆ ਫਰਕ ਪੈਸੇ ਨੇ ਪਾਏ ਨੇ, ਨਾ ਪਹਿਲਾਂ ਵਾਲਾ ਪਿਆਰ ਰਿਹਾ ਇਹ ਦਿਨ ਚੰਦਰੇ ਕਿਉਂ ਆਏ ਨੇ। ਆਪਣੇ ਵੀ ਪਾਸਾ ਵੱਟ ਜਾਂਦੇ ਜਿਨ੍ਹਾਂ ਦੀ ਮਾੜੀ ਨੀਤੀ ਹੈ, ਇਹ ਦੁਨੀਆਦਾਰੀ ਮਤਲਬ ਦੀ ਭੋਲੂ ਪੈਸੇ ਨੇ ਕਮਲੀ ਕੀਤੀ ਹੈ, ਦੁਨੀਆਦਾਰੀ ਮਤਲਬ ਦੀ ਪੈਸੇ ਨੇ ਕਮਲੀ ਕੀਤੀ ਹੈ। ਬਾਕੀ ਅੱਜ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਹੈ, ਪੈਸਾ ਪੈਸਾ, ਹੋਰ ਕੋਈ ਕੰਮ ਨਹੀਂ। ਦੁਨੀਆ ਪੈਸੇ ਮਗਰ ਪਈ ਪਈ ਹੈ। ਜਿਹੜੀ ਚੀਜ਼ ਸੋਚ ਸੀ, ਚਾਹੁੰਦੇ ਸੀ ਵੀ ਸਮਾਂ ਮੁੜ ਕੇ ਆਵੇ, ਅੱਜ ਬਾਬੇ ਨਾਨਕ ਨੇ ਬੜੀ ਨੇੜੇ ਹੋ ਕੇ ਸੁਣੀ, ਕਿਰਪਾ ਕਰੀ। ਬਾਬਾ ਭੋਲਾ ਜੀਆਂ ਦੀ ਜਗ੍ਹਾ ਤੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਸਾਰੇ ਬੜੇ ਭਾਗਾਂ ਵਾਲੇ ਹੈ ਜਿਨ੍ਹਾਂ ਨੇ ਇਸ ਖੁਸ਼ੀ ਦੇ ਮਾਹੌਲ ਦੇ ਵਿੱਚ ਆਪਣਾ ਤਿਲ ਫੁੱਲ ਪਾਇਆ। ਇੱਧਰ ਚੇਅਰਮੈਨ ਸਾਹਿਬ ਸਾਡੇ ਪੰਨੂ ਸਾਹਿਬ ਪੁੱਜੇ ਨੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ। ਠੋਲੀ ਕੈਨੇਡਾ ਜੀ, ਲਾਲੀ ਬਾਈ ਹੋਣੀ, ਸਾਡੇ ਸਰਜੀਤ ਭੋਲੂ ਹੋਣੀ, ਬਿੰਦਰ ਬਾਈ ਹੋਣੀ, ਹੋਰ ਸਾਰੇ ਸਾਡੇ ਬਾਲੀਵੁੱਡ ਸਟੂਡੀਓ ਸੋਨੀ ਬਾਈ ਹੋਣੀ ਤੇ ਨਾਲ ਲੱਕੀ ਸਾਊਂਡ, ਜਿੰਨੀ ਸਿਫਤ ਕਰਦੀ ਉਨੀ ਘੱਟ ਆ, ਸਾਊਂਡ ਬੜੀ ਪਿਆਰੀ ਹੈ। ਫਿਰ ਤੋਂ ਹੀ ਬਾਅਦ ਸਾਡੀਆਂ ਭੈਣਾਂ ਧੀਮਾਨ ਜੀ, ਧੀਮਾਨ ਸਿਸਟਰ।
ਹਾਂਜੀ, ਰਾਉਂਡ ਫੇਰ ਖੁੱਲਾ ਕਰ ਲਓ ਨਾ ਸਾਰੇ ਜਣੇ, ਸਾਰੇ ਨੇ ਨੱਚ ਕੇ ਹਾਜ਼ਰੀ ਲਗਾਉਣੀ ਹੈ।
ਮਿੰਟ ਵੀਹ ਲਾਉਣੇ।
ਤੇ ਹੁਣ ਕੀ ਕਹਿਣਾ? ਨਿੱਕੀ ਜਿਹੀ ਬੱਚੀ ਦੀ ਫਰਮਾਇਸ਼ ਆਈ ਸੀ ਤੇ ਹੁਣ ਸੁਣ ਕੇ ਜ਼ਰਾ ਕੀ ਕਹਿੰਦੀ ਹੈ ਹਨਾ।
ਨੀ ਇਹ ਹਰਾ ਪੋਣਾ, ਨੀ ਇਹ ਨੀਲਾ ਪੋਣਾ, ਇਹ ਹਰਾ ਪੋਣਾ, ਨੀ ਇਹ ਨੀਲਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਉਹ ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆ, ਪੰਜ ਘੱਟ
ਪੱਚੀਆਂ ਦਾ ਚੂੜਾ ਮੈਂ ਚੜਾਨੀ ਆਂ,
ਪੰਜ ਘੱਟ ਪੱਚੀਆਂ ਦਾ
ਚੂੜਾ ਮੈਂ ਚੜਾਨੀ ਆਂ, ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਨੀ ਆਂ।
ਪਿਛਲੀ ਚੂੜੀ ਚੁੱਭਦੀ ਏ ਕਰੇ ਨਣਦ ਕੁਵਾਰੀ ਉਹਦੀ ਭੁੱਕਦੀ ਏ, ਕਰੇ ਨਣਦ ਕੁਵਾਰੀ ਉਹਦੀ ਭੁੱਕਦੀ ਏ, ਕਰੇ ਨਣਦ ਕੁਵਾਰੀ ਉਹਦੀ ਭੁੱਕਦੀ ਏ। ਪਹਿਲਾਂ ਇਹ ਦੱਸੋ ਕਿ ਨਣਦ ਭਰਜਾਈ ਕਿਹੜੇ ਕਿਹੜੇ ਨੇ? ਕਿਹੜੇ ਕਿਹੜੇ ਨੇ ਨਣਦ ਭਰਜਾਈ? ਹਾਂਜੀ, ਅਸੀਂ ਵੀ ਹੈ ਨਾ, ਕਿਉਂਕਿ ਇਹ ਜਿਹੜੀਆਂ ਗੱਲਾਂ ਨੇ ਇਹ ਬੋਲੀਆਂ 'ਚ ਹੀ ਸੋਹਣੀਆਂ ਲੱਗਦੀਆਂ, ਵੈਸੇ ਸਾਰੇ ਰਿਸ਼ਤਿਆਂ 'ਚ ਮਿਠਾਸ ਹੀ ਸੋਹਣੀ ਲੱਗਦੀ ਹੈ। ਤੇ ਕੀ ਕਹਿੰਦੇ ਨੇ? ਹਾਂਜੀ, ਨੱਚ ਕੇ ਸਾਰੇ ਨੇ ਰਾਊਂਡ ਸਾਰੇ ਜਣੇ ਇੱਕ ਵਾਰੀ ਫਿਰ ਤੋਂ ਖੁੱਲਾ ਕਰੋ, ਕਿਉਂਕਿ ਲਾਸਟ ਵੀਹ ਮਿੰਟ ਲਾਉਣੇ ਨੇ। ਉਹ ਤੋਂ ਜਿੰਨੀ ਵੀ ਇੱਥੇ ਮੇਰੀਆਂ ਮਾਤਾਵਾਂ ਭੈਣਾਂ ਸਾਰਿਆਂ ਨੇ ਤੀਜ ਦੀ ਖੁਸ਼ੀ ਮਨਾਉਣੀ ਹੈ, ਨੱਚ ਕੇ ਹਾਜ਼ਰੀ। ਤੇ ਕੀ ਕਹਿਣਾ? ਉਹ ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ,
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ,
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ,
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ।
ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ,
ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਮੇਰਾ ਤੇ ਮੁੰਦੜਾ ਹਾਲ ਮਾਏ ਮੇਰੀ ਏ, ਦੱਸ ਕਿੱਦਾਂ ਕੱਢਾਂ
ਰੁਮਾਲ ਮਾਏ ਮੇਰੀ ਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀ ਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀ ਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀ ਏ।
ਉਹ ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆ,
ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਨੀ ਆਂ,
ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆ,
ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਨੀ ਆਂ।
ਪਿਛਲੀ ਚੂੜੀ ਚੁੱਭਦੀ ਏ ਕਰੇ ਨਣਦ ਕੁਵਾਰੀ ਉਹਦੀ ਭੁੱਕਦੀ ਏ,
ਕਰੇ ਨਣਦ ਕੁਵਾਰੀ ਉਹਦੀ ਭੁੱਕਦੀ ਏ, ਕਰੇ ਨਣਦ ਕੁਵਾਰੀ ਉਹਦੀ ਭੁੱਕਦੀ ਏ।
ਉਹ ਜੇ ਮੁੰਡਿਆ ਤੂੰ ਮੇਰੀ ਟੋਰ ਵੇਖਣੀ,
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ,
ਜੇ ਮਾਈਆ ਤੂੰ ਮੇਰੀ ਤੋਰ ਵੇਖਣੀ,
ਜੇ ਮਾਈਆ ਤੂੰ ਮੇਰੀ ਤੋਰ ਵੇਖਣੀ।
ਗੜਵਾ ਲੈ ਦੇ
ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ।
ਕਦੇ ਹੂੰ ਕਰਕੇ ਕਦੇ ਹਾਂ ਕਰਕੇ,
ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਨੀ ਮੁਟਿਆਰੇ ਲੰਮੀ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਦੇ ਦੇ ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਉਹ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇਰਾ ਦਿਲ ਦੇ ਕਰਦਾ ਨੀ, ਜਦੋਂ ਲੜਦਾ ਤੇਰਾ ਦਿਲ ਦੇ ਕਰਦਾ ਨੀ,
ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਤੇ ਹੁਣ ਕੀ ਕਹਿਣਾ? ਓ ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ,
ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਆਈ, ਰਸਤਾ ਛੋੜ ਦਿਓ,
ਹੀਰ ਮਜਾਜਣ ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਵਾਹ ਜੀ ਵਾਹ। ਇੱਕ ਵਾਰੀ ਹੁਣ ਲਾਸਟ ਬੋਲੀਆਂ ਪਾਵਾਂਗੇ ਸਾਰੇ ਜਣੇ, ਰਾਉਂਡ ਥੋੜਾ ਓਪਨ ਕਰ ਲਓ ਹੁਣ।
ਦੋ ਤਿੰਨ ਕੇ ਪਾਉਣੀ ਬਸ, ਬਸ ਤਿੰਨ ਚਾਰ ਕੁ ਬਸ ਦੇ ਹਿਸਾਬ ਨਾਲ।
ਤੇ ਹੁਣ ਕੀ ਕਹਿਣੇ? ਹੋ ਆਉਂਦੀ ਕੁੜੀਏ ਜਾਂਦੀ ਕੁੜੀਏ, ਹੋ ਆਉਂਦੀ ਕੁੜੀਏ ਚੱਕ ਲਿਆ ਜਾਵੇਂ ਨੀ,
ਜਾਂਦੀ ਕੁੜੀਏ, ਬਾਜ਼ਾਰ ਵਿੱਚੋਂ ਨੀ ਹੌਲੀ ਹੌਲੀ ਪੈਰ ਚੱਕ ਲੈ,
ਤੀਆਂ ਲੱਗੀਆਂ ਪੀਪਲ ਦੀ ਛਾਵੇਂ, ਨੀ
ਹੌਲੀ ਹੌਲੀ ਪੈਰ ਚੱਕ ਲੈ,
ਤੀਆਂ ਲੱਗੀਆਂ ਕਿੱਕਰ ਦੀ ਛਾਵੇਂ, ਨੀ ਹੌਲੀ ਹੌਲੀ ਪੈਰ ਚੱਕ ਲੈ। ਆਉਂਦੀ ਕੁੜੀਏ ਜਾਂਦੀ ਕੁੜੀਏ,
ਆਉਂਦੀ ਕੁੜੀਏ ਜਾਂਦੀ ਕੁੜੀਏ, ਬਾਜ਼ਾਰ ਵਿੱਚੋਂ
ਚੱਕ ਲਿਆ ਜਾਵੇਂ, ਨੀ ਕਾਲੀ ਕਾਲੀ ਪੈਰ ਚੱਕ ਲੈ,
ਤੀਆਂ ਲੱਗੀਆਂ ਪੀਪਲ ਦੀ ਛਾਵੇਂ, ਕਾਲੀ ਪੈਰ ਚੱਕ ਲੈ, ਤੀਆਂ ਲੱਗੀਆਂ ਪੀਪਲ ਦੀ ਛਾਵੇਂ,
ਨੀ ਕਾਲੀ ਕਾਲੀ ਪੈਰ ਚੱਕ ਲੈ, ਤੀਆਂ ਲੱਗੀਆਂ ਪੀਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਚੱਕ ਲੈ। ਵੇ ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ,
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ,
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ,
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ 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 ਦਾ।
ਗੜਵਾ ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ,
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ,
ਜਿੱਥੇ ਆਉਣਾ ਜਾਣਾ ਉਹਦਾ।
ਦਾ ਕੰਮ ਸਰਕਾਰੀ,
ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਮੇਰਾ ਤੇ ਮੁੰਦੜਾ ਹਾਲ ਮਾਏ ਮੇਰੀਏ, ਦੱਸ
ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ
ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ। ਵਾਹ ਜੀ ਵਾਹ, ਕਿਹੜੇ ਕਿੰਨਾ ਕਿੰਨਾ ਨੂੰ ਵਧੀਆ ਲੱਗਿਆ? ਇੱਕ ਵਾਰੀ ਜ਼ੋਰਦਾਰ ਤਾੜੀ ਲਗਾਉਣੀ ਹੈ ਮੇਰੀਆਂ ਜਿੰਨੀਆਂ ਵੀ ਨਿੱਕੀਆਂ ਭੈਣਾਂ ਨੇ, ਸਾਰੀਆਂ ਮਾਤਾਵਾਂ। ਹਾਂਜੀ, ਪਿੱਛੇ ਕਿੰਨਾ ਕਿੰਨਾ ਨੂੰ ਵਧੀਆ ਲੱਗਿਆ ਹੈ? ਵਧੀਆ ਨੀ ਲੱਗਿਆ? ਜੇ ਵਧੀਆ ਲੱਗਿਆ ਇੱਕ ਵਾਰੀ ਤਾੜੀ ਲਗਾਓ ਸਾਰੇ ਜਣੇ।
ਚਾਰ ਪਾਓ ਜੀ, ਲਿਆਓ। ਜੇ ਸੱਚੀ ਵਧੀਆ ਲੱਗਿਆ ਤਾੜੀ ਦਾ ਮਾਰ ਦਿਓ ਇੱਕ ਵਾਰ। ਓਨੀ ਨਹੀਂ ਵੱਜੀ ਤਾੜੀ ਜਿੰਨਾ ਜ਼ੋਰ ਲੱਗ ਗਿਆ। ਤਾੜੀ ਮਾਰ ਦਿਓ ਜੀ ਇੱਕ ਵਾਰ। ਜਿਹੜੀ ਜਗ੍ਹਾ ਤੇ ਖੜੇ ਆ ਬਾਬਿਆਂ ਦੇ ਨਾਂ ਤੇ ਤਾੜੀ ਲਾ ਦਿਓ। ਹਾਂ, ਬਾਬਾ ਭੋਲਾ ਜੀ ਦੀ ਬੜੀ ਪਾਵਨ ਅਤੇ ਪਵਿੱਤਰ ਜਿਹੜੀ ਜਗ੍ਹਾ ਹੈ ਜਿੱਥੇ ਅੱਜ ਰੌਣਕਾਂ ਲੱਗੀਆਂ ਕਿ ਇਸ ਨਗਰ ਦੀ ਬੱਚੀ ਛੋਟੀ ਉਮਰ ਦੇ ਵਿੱਚ ਡੇਰਾ ਬਾਬਾ ਦਿਆਲ ਦਾਸ ਅਤੇ ਬਾਬਾ ਭੋਲਾ ਦਾਸ ਜੀ, ਜਿਨ੍ਹਾਂ ਦੀ ਅਪਰ ਅਪਾਰ ਕਿਰਪਾ ਇਸ ਨਗਰ ਦੇ ਉੱਤੇ ਹੈ। ਪੂਰੇ ਇਲਾਕੇ ਦੇ ਵਿੱਚ ਜਦੋਂ ਮੇਲਾ ਲੱਗਦਾ ਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਮਿਲਦੀ ਇਸ ਧਰਤੀ ਤੇ। ਬੜੀ ਦੂਰੋਂ ਦੂਰੋਂ ਸੰਗਤ ਪੁੱਜਦੀ ਹੁੰਦੀ ਹੈ ਦਰਸ਼ਨ ਦੀਦਾਰ ਕਰਨ ਦੇ ਲਈ। ਬਾਬਾ ਜੀਆਂ ਦੇ ਅੱਜ ਲਾ ਲਓ ਵੀ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਨੇ। ਪਿੰਡ ਵਾਲੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਬਹੁਤ ਵੱਡਾ ਤੀਆਂ ਦਾ ਤਿਉਹਾਰ ਤੁਹਾਡੇ ਨਗਰ ਦੇ ਵਿੱਚ ਮਨਾਇਆ ਜਾ ਰਿਹਾ। ਹੁਣ ਇੱਕ ਛੋਟੀ ਬੱਚੀ ਬੋਲੀਆਂ ਪਾਵੇਗੀ। ਹਾਂਜੀ ਬੇਟਾ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ, ਉਹ ਵੀ ਲਾ ਲਿਆ ਕੇਸਾਂ ਨੂੰ ਕੰਡ ਚੱਕ ਗੋਰੀਏ, ਮੈਂ ਚੱਲਿਆ ਪਰਦੇਸਾਂ ਨੂੰ। ਕੰਡ ਚੱਕ ਗੋਰੀਏ, ਮੈਂ ਚੱਲਿਆ ਪਰਦੇਸਾਂ ਨੂੰ। ਕੰਡ ਚੱਕ ਗੋਰੀਏ, ਮੈਂ ਚੱਲਿਆ ਪਰਦੇਸਾਂ ਨੂੰ। ਆਇਆ ਵਣਜ਼ਾਰਾ ਮੈਨੂੰ ਵੰਗਾਂ ਚੜਾ ਦੇ, ਆਇਆ ਵਣਜ਼ਾਰਾ ਮੈਨੂੰ ਵੰਗਾਂ ਚੜਾ ਦੇ, ਵੰਗਾਂ ਚੜਾ ਦੇ ਸੱਤ ਰੰਗੀਆਂ, ਨਾ ਲੁੱਪ ਛੱਪ ਵੇਖ ਮੈਨੂੰ, ਲੁੱਪ ਛੱਪ, ਲੁੱਪ ਛੱਪ ਵੇਖ ਮੈਨੂੰ ਲੱਗੇ ਸੰਗੀਆਂ, ਨਾ ਲੁੱਪ ਛੱਪ ਵੇਖ ਮੈਨੂੰ। ਸੋਹਣੀ ਕੁੜੀਏ ਨੱਚਣ ਵਾਲੀਏ, ਸੋਹਣੀ ਕੁੜੀਏ ਨੱਚਣ ਵਾਲੀਏ, ਨੱਚ ਨੱਚ ਹੋ ਜਾ ਦੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ। ਛੋਲੇ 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 ਮੇਲਣ ਸੱਪ ਵਰਗੀ, ਡਰਦੀ ਕੁੰਡਾ ਨਾ ਖੋਲੇ, ਮੇਲਣ ਸੱਪ ਵਰਗੀ, ਡਰਦੀ ਕੁੰਡਾ ਨਾ ਖੋਲੇ, ਸੱਪ ਵਰਗੀ ਕਰਦੀ ਕੁੰਡਾ ਨਾ ਬੱਲੇ ਪੈਣ ਸੱਪ ਵਰਗੀ। ਸੱਪ ਬਣ ਜਾਨੀ ਆ, ਸਰਾਣ ਬਣ ਜਾਨੀ ਆ, ਸੱਪ ਬਣ ਜਾਨੀ ਆ, ਸਰਾਣ ਬਣ ਜਾਨੀ, ਪਟਾਰੀ ਵਿੱਚ ਪਾਲੇ ਕਾਲਾ ਨਾਗ ਬਣ, ਪਟਾਰੀ ਵਿੱਚ ਪਾਲੇ ਕਾਲਾ ਨਾਗ ਬਣ ਜਾਨੀ ਆ, ਪਟਾਰੀ ਵਿੱਚ ਪਾਲੇ ਕਾਲਾ। ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ।
ਬਹੁਤ ਸੋਹਣੀਆਂ ਇਸ ਬੱਚੀ ਨੇ ਬੋਲੀਆਂ ਪਾਈਆਂ, ਇਹਦੇ ਲਈ ਵੀ ਤਾੜੀ ਲਾ ਦਿਓ। ਅਗਲੇ ਸਾਲ ਥੋੜ੍ਹੀਆਂ ਹੋਰ ਪੁੱਤ ਲਿਖ ਲਿਓ, ਕੰਮ ਆਪਾਂ ਖੁੱਲ੍ਹਾ ਰੱਖਾਂਗੇ ਸਵੇਰ ਤੋਂ ਹੀ, ਕਿਉਂਕਿ ਮੀਂਹ ਦੇ ਕਾਰਨ ਥੋੜ੍ਹਾ ਜਿਹਾ ਪ੍ਰੋਬਲਮ ਹੋ ਗਈ। ਸਾਊਂਡ ਉਧਰ ਫਿੱਟ ਕਰੀਏ ਸੀ, ਬਹੁਤ ਵਧੀਆ ਸਾਊਂਡ ਆ ਵੀਰ ਦੀ, ਇਸ ਕਰਕੇ ਆਪਾਂ ਨੂੰ ਅੱਜ ਸਾਊਂਡ ਪੱਟ ਕੇ ਇੱਧਰ ਲਾਉਣੀ ਪਈ ਹੈ। ਫਿਰ ਵੀ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਬਹੁਤ ਵਧੀਆ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ। ਲਾਸਟ ਮੇਰੇ ਖਿਆਲ ਦੋ ਚਾਰ ਬੋਲੀਆਂ, ਉਸ ਤੋਂ ਬਾਅਦ ਬਿੰਦਰ ਜੀ ਸਮਾਪਤੀ ਆ।
ਹੈਲੋ
ਉਹ ਜਿਹੜੀ ਮੇਨ ਬੋਲੀ ਜਿਹਦਾ ਸਕੋਰ ਨਹੀਂ ਹੁੰਦਾ ਉਹੀ ਬੋਲ ਰਹੇ ਜਿਹਦੇ ਮੇਰਾ ਸਕੋਰ ਨਹੀਂ ਹੁੰਦਾ।
ਹੈਲੋ ਹੈਲੋ। ਹੁਣ ਨੱਚ ਕੇ ਸਾਰਿਆਂ ਨੇ ਹਾਜ਼ਰੀ ਲਗਾਉਣੀ ਹੈ, ਜਿੰਨੀਆਂ ਵੀ ਨਿੱਕੀਆਂ ਨਿੱਕੀਆਂ ਬੱਚੀਆਂ ਨੇ ਇੱਕ ਵਾਰੀ ਜ਼ੋਰਦਾਰ ਤਾੜੀ ਲਗਾਓ ਆਪਣੇ ਨਾਂ ਤੇ। ਵਾਹ ਜੀ ਵਾਹ, ਜਿਉਂਦੇ ਰਹੋ ਸਾਰੇ ਜਣੇ। ਤੇ ਕੀ ਕਹਿਣਾ? ਹੋ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਇਆ, ਆਵੋ ਸਾਹਮਣੇ ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਇਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਇਆ, ਆਵੋ ਸਾਹਮਣੇ ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਇਆ। ਚੰਨਾ ਵੇਖ ਚੰਨਾ ਵੇਖ ਕੇ ਸਾਡੇ ਵੱਲ ਹੱਸ ਵੇ, ਚੰਨਾ ਵੇਖ ਕੇ ਸਾਡੇ ਵੱਲ ਹੱਸ ਵੇ, ਹੋ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਇਆ, ਆਵੋ ਸਾਹਮਣੇ ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਇਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਇਆ, ਆਵੋ ਸਾਹਮਣੇ ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਇਆ। ਗੱਲਾਂ ਗੋਰੀਆਂ ਗੱਲਾਂ ਗੋਰੀਆਂ ਤੇ ਕਾਲਾ ਕਾਲਾ ਤਿਲ ਵੇ, ਗੱਲਾਂ ਗੋਰੀਆਂ ਤੇ ਕਾਲਾ ਕਾਲਾ ਤਿਲ ਵੇ, ਸਾਡਾ ਕੱਢ ਕੇ ਲੈ ਗਿਆ ਦਿਲ ਵੇ, ਸਾਡਾ ਕੱਢ ਕੇ ਲੈ ਗਿਆ ਦਿਲ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਇਆ, ਆਵੋ ਸਾਹਮਣੇ ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਇਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਇਆ,
ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਚਾੜਿਆ ਸਾਗ ਵੇ, ਤੇਰੀ ਮਾਂ
ਨੇ ਚਾੜਿਆ ਸਾਗ ਵੇ,
ਅਸਾਂ ਮੰਗਿਆ ਤੇ ਦਿੱਤਾ ਜਵਾਬ ਵੇ, ਅਸਾਂ ਮੰਗਿਆ
ਤੇ ਦਿੱਤਾ ਜਵਾਬ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਚਾੜਿਆ ਏ ਗੰਦਲਾਂ, ਤੇਰੀ ਮਾਂ
ਨੇ ਚਾੜੀਆਂ ਗੰਦਲਾਂ,
ਅਸੀਂ ਮੰਗੀਆਂ ਤੇ ਬਹਿ ਗਈਆਂ ਦੰਦਲਾਂ,
ਅਸੀਂ ਮੰਗੀਆਂ ਤੇ ਬਹਿ ਗਈਆਂ ਦੰਦਲਾਂ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਪਕਾਈਆਂ ਰੋਟੀਆਂ, ਤੇਰੀ ਮਾਂ
ਨੇ ਪਕਾਈਆਂ ਰੋਟੀਆਂ,
ਤੇਰੀ ਮਾਂ ਨੇ, ਤੇਰੀ ਮਾਂ ਨੇ ਪਕਾਈਆਂ ਰੋਟੀਆਂ, ਅਸਾਂ ਮੰਗੀਆਂ ਤੇ ਬਹਿ ਗਈਆਂ
ਸੋਟੀਆਂ, ਅਸਾਂ ਮੰਗੀਆਂ ਤੇ ਬਹਿ ਗਈਆਂ ਸੋਟੀਆਂ। ਤੇ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਪਕਾਈ ਖੀਰ ਵੇ,
ਤੇਰੀ ਮਾਂ ਨੇ ਪਕਾਈ ਖੀਰ ਵੇ,
ਅਸਾਂ ਮੰਗੀ ਤਾਂ ਪੈ ਗਈ ਭੀੜ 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 ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਦੇ ਚਿੱਟੇ ਚਿੱਟੇ ਦੰਦ ਵੇ,
ਤੇਰੀ ਮਾਂ ਦੇ ਚਿੱਟੇ ਚਿੱਟੇ ਦੰਦ ਵੇ,
ਦਾ ਲੱਗਿਆ ਤੇ ਦੇਵਾਂ ਮੈਂ ਭੰਨ ਵੇ, ਦਾ
ਲੱਗਿਆ ਤੇ ਦੇਵਾਂ ਭੰਨ ਵੇ।
ਤੇਰੀ ਮਾਂ ਦੇ ਚਿੱਟੇ ਚਿੱਟੇ ਦੰਦ ਵੇ, ਦਾ
ਲੱਗਿਆ ਤੇ ਦੇਵਾਂ ਭੰਨ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਦੀ ਲੰਬੀ ਸਾਰੀ ਗੁੱਤ ਵੇ,
ਤੇਰੀ ਮਾਂ ਦੀ ਲੰਮੀ ਸਾਰੀ ਗੁੱਤ ਵੇ,
ਤੇਰੀ ਮਾਂ ਦੀ ਲੰਬੀ ਸਾਰੀ ਗੁੱਤ ਵੇ,
ਤੇਰੀ ਮਾਂ ਦੀ ਲੰਮੀ ਸਾਰੀ ਗੁੱਤ ਵੇ।
ਦਾਅ ਲੱਗਿਆ ਤੇ ਦੇਣੀ ਮੈਂ ਪੁੱਟ ਵੇ,
ਦਾਅ ਲੱਗਿਆ ਤੇ ਮੈਂ ਦੇਣੀ ਪੁੱਟ ਵੇ,
ਦਾਅ ਲੱਗਿਆ ਤੇ ਦੇਣੀ ਮੈਂ ਪੁੱਟ ਵੇ,
ਦਾਅ ਲੱਗਿਆ ਮੈਂ ਦੇਣੀ ਪੁੱਟ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਸਾਡੀ ਕੰਧਾਂ ਤੋਂ ਸੁੱਟੀਆਂ ਰੱਸੀਆਂ,
ਸਾਡੀ ਕੰਧਾਂ ਤੋਂ ਸੁੱਟੀਆਂ ਰੱਸੀਆਂ,
ਸਾਡੀ ਕੰਧਾਂ ਤੋਂ ਸੁੱਟੀਆਂ ਰੱਸੀਆਂ,
ਸਾਡੀ ਕੰਧਾਂ ਤੋਂ ਸੁੱਟੀਆਂ ਰੱਸੀਆਂ।
ਨਾ ਤੂੰ ਪੁੱਛੀਆਂ ਤੇ ਨਾ ਮੈਂ ਦੱਸੀਆਂ, ਨਾ ਤੂੰ ਪੁੱਛੀਆਂ ਤੇ ਨਾ ਮੈਂ ਨਾ ਤੂੰ ਪੁੱਛੀਆਂ ਤੇ ਨਾ ਅਸਾਂ ਦੱਸੀਆਂ, ਨਾ ਤੂੰ ਪੁੱਛੀਆਂ ਤੇ ਨਾ
ਦੱਸੀਆਂ, ਅਸਾਂ ਦੱਸੀਆਂ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ,
ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਰੁੱਸ ਕੇ ਨਾ ਲੰਘ ਮਾਹੀਆ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਕੋਲੋਂ ਦੀ ਸੋ ਜੀ ਇੱਕ ਵਾਰੀ ਆਪਣੇ ਨਾਂ ਤੇ ਜ਼ੋਰਦਾਰ ਤਾੜੀ ਲਗਾ ਦਿਓ ਸਾਰੇ ਜਣੇ। ਵਾਹ ਜੀ ਵਾਹ, ਜਿਉਂਦੇ ਰਹੋ ਸਾਰੇ ਜਣੇ।
ਚੰਗਾ ਲੱਗਿਆ ਜੀ, ਤਾੜੀ ਲਾ ਦਿਓ ਇੱਕ ਵਾਰ। ਹੁਣ ਤਾਂ ਮੇਲਾ ਵੀ ਸਮਾਪਤ ਹੋ ਗਿਆ ਤੇ ਹੁਣ ਜਿੱਦਾਂ ਸਾਡੇ ਪ੍ਰਬੰਧਕ ਵੀਰ ਕਹਿ ਰਿਹਾ ਵੀ ਸਮਾਂ ਇਜਾਜ਼ਤ ਨਹੀਂ ਦਿੰਦਾ, ਤੇ ਹੁਣ ਸਨਮਾਨ ਕਰਾਂਗੇ ਸਾਡੀਆਂ ਪੰਜਾਬ ਦੀਆਂ ਧੀਆਂ, ਸਾਡੀਆਂ ਭੈਣਾਂ ਧੀਮਾਨ ਸਿਸਟਰ ਜੀ ਮੰਡੀ ਗੋਬਿੰਦਗੜ੍ਹ ਤੋਂ, ਜਿਹੜੇ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਤੇ ਉਹਨਾਂ ਦਾ ਅਸੀਂ ਸਨਮਾਨ ਕਰਨ ਜਾ ਰਹੇ ਹਾਂ।
ਜਿਹੜੇ ਬੱਚੇ ਤਿਆਰ ਹੋਏ ਆ ਨਾ ਸਪੈਸ਼ਲ, ਉਹ ਬੱਚੇ ਅੱਗੇ ਨੂੰ ਆ ਜਾਣ, ਉਹਨਾਂ ਦਾ ਧੀਮਾਨ ਸੇਟਰੀਆਂ ਦੇ ਨਾਲ ਅਸੀਂ ਸਨਮਾਨ ਕਰਾਂਗੇ ਤਾਂ ਜੋ ਅਗਲੇ ਸਾਲ ਜਦੋਂ ਪ੍ਰੋਗਰਾਮ ਮਨਾਵਾਂਗੇ, ਕਿਉਂਕਿ ਇੱਕ ਯਾਦ ਬਣ ਜਾਂਦੀ ਹੈ, ਤਸਵੀਰਾਂ ਬਣ ਜਾਂਦੀਆਂ ਨੇ। ਜਦੋਂ ਦੋ ਹਜ਼ਾਰ ਬਾਈ ਦੇ ਇਹਨਾਂ ਪੰਨਿਆਂ ਨੂੰ ਫੋਲਾਂਗੇ ਤਾਂ ਯਾਦ ਕਰਾਂਗੇ ਵੀ ਕਿਹੜੇ ਕਿਹੜੇ ਵੀਰ ਨੇ, ਕਿਹੜੇ ਕਿਹੜੇ ਭੈਣਾਂ ਨੇ, ਕਿਹੜੇ ਕਿਹੜੇ ਬੱਚਿਆਂ ਨੇ ਕਿੰਨਾ ਸਹਿਯੋਗ ਪਾਇਆ। ਅੱਜ ਬੜਾ ਭਾਗਾਂ ਵਾਲਾ ਦਿਨ, ਆਪਾਂ ਇਕੱਠੇ ਹੋਏ ਆ ਸਾਰੇ, ਇੱਕ ਸਾਰਾ ਪਿੰਡ ਅੱਜ ਧੌਲ ਖੁਰਦ ਸਾਰਾ ਪਿੰਡ ਇਕੱਠਾ ਹੋਇਆ। ਤੀਆਂ ਦਾ ਤਿਉਹਾਰ ਮਨਾਇਆ ਗਿਆ ਪੂਰੀ ਸਰਦਾ ਦੇ ਨਾਲ। ਬੇਸ਼ੱਕ ਭਾਵੇਂ ਬਾਰਿਸ਼ ਬਹੁਤ ਆ ਗਈ ਸੀ, ਫਿਰ ਵੀ ਸਾਡੇ ਭਰਾਵਾਂ ਨੇ, ਕਮੇਟੀ ਮੈਂਬਰਾਂ ਨੇ ਬਹੁਤ ਵਧੀਆ ਉਪਰਾਲਾ ਅਰੇਂਜਮੈਂਟ ਕੀਤਾ। ਨਾਲ ਦੀ ਨਾਲ ਦੋ ਢਾਈ ਘੰਟੇ ਜਿੱਦਾਂ ਵੀ ਸਮਾਂ ਮਿਲਿਆ ਤੇ ਬੜਾ ਵਧੀਆ ਤਰੀਕੇ ਦੇ ਨਾਲ ਸਾਡੀਆਂ ਧੀਮਾਨ ਸੇਟਰ ਸਾਡੀਆਂ ਭੈਣਾਂ ਨੇ ਚਾਰ ਚੰਨ ਲਾਏ। ਅੱਜ ਧੌਲ ਖੁਰਦ ਪਿੰਡ ਨੂੰ ਬਾਬਾ ਜੀਆਂ ਦੀ ਪਵਿੱਤਰ ਜਗ੍ਹਾ ਦੇ ਉੱਤੇ ਅੱਜ ਰੌਣਕਾਂ ਲੱਗੀਆਂ ਨੇ ਕਿ ਰੱਬ ਦੇ ਹੋਣ ਵਜ਼ੀਰ ਕੀ ਰੁਤਬਾ ਜਾਣੇ ਫਕਰਾਂ ਦਾ, ਇਹ ਤਾਂ ਜੜਾਂ ਵੀ ਪੁੱਠੀਆਂ ਕਰ ਦਿੰਦੇ ਜਿਹੜਾ ਕਰੇ ਤਮਾਸ਼ਾ ਫਕਰਾਂ ਦਾ। ਜਿਹਨੂੰ ਧੱਕੇ ਦਿੰਦੀ ਕੁੱਲ ਦੁਨੀਆ, ਉਹਨੂੰ ਚੁੱਕ ਛਾਤੀ ਨਾਲ ਲਾ ਲੈਂਦੇ। ਸਾਡੇ ਬਾਬਾ ਭੋਲਾ ਜੀ ਬੇਪਰਵਾਹ ਹੁੰਦੇ ਤਾਂ ਮਰਿਆਂ ਵਿੱਚ ਜਾਨਾਂ ਪਾ ਦਿੰਦੇ। ਸਾਡੇ ਬਾਬਾ ਜੀ ਬੇਪਰਵਾਹ ਹੁੰਦੇ ਤਾਂ ਮਰਿਆਂ ਵਿੱਚ ਜਾਨਾਂ ਪਾ ਦਿੰਦੇ। ਬਾਕੀ ਇਲਾਕੇ ਭਰ ਦੇ ਵਿੱਚ ਮੰਨੀ ਪਰਮੰਨੀ ਇਤਿਹਾਸਕ ਧਰਤੀ ਧੌਲ ਖੁਰਦ ਦੀ ਧਰਤੀ, ਜਿੱਥੇ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਇਸ ਨਗਰ ਦੀਆਂ ਧੀਆਂ ਭੈਣਾਂ ਬੱਚੇ ਸਾਰੇ ਤੰਦਰੁਸਤ ਰਹਿਣ, ਤਾਂ ਜੋ ਏਕਾ ਬਣਿਆ ਰਹੇ, ਪਿਆਰ ਬਣਿਆ ਰਹੇ। ਹਰ ਇੱਕ ਸਾਲ ਇਦਾਂ ਹੀ ਇਦਾਂ ਹੀ ਇਸੇ ਤਰ੍ਹਾਂ ਹੀ ਤੀਆਂ ਦੇ ਤਿਉਹਾਰ ਇਸ ਧਰਤੀ ਤੇ ਮਨਾਏ ਜਾਣ। ਹੁਣ ਪਹਿਲਾ ਸਨਮਾਨ ਕਰਾਂਗੇ ਜੀ ਧੀਆਂ, ਸਾਡੇ ਧੀਮਾਨ ਸਿਸਟਰ ਜੀ ਪੰਜਾਬ ਦੀਆਂ ਧੀਆਂ, ਕਿ ਰੱਖੜੀ ਬੰਨ੍ਹਦੀ ਸੌ ਸੌ ਸੁਪਨੇ ਦੇਖੇ ਹੁੰਦੇ ਨੇ, ਸੱਕੇ ਵੀਰ ਤਾਂ ਸਾਰੀ ਉਮਰ ਦੇ ਪੇਕੇ ਹੁੰਦੇ ਨੇ, ਕਿ ਮੌਜ ਕਿਤੇ ਨਹੀਂ ਲੱਭਦੀ ਬਾਪੂ ਦੇ ਘਨੇੜੇ ਦੀ, ਇਹ ਧੀਆਂ ਤੇ ਧਰੀਕਾਂ ਰੌਣਕ ਹੁੰਦੀਆਂ ਵਿਹੜੇ ਦੀ। ਹਾਂਜੀ ਪੱਤਰਕਾਰ ਸਾਹਿਬ ਫੋਟੋ ਕਰ ਦਿਓ ਇੱਧਰ, ਕਿ ਧੀਆਂ ਤੇ ਧਰੀਕਾਂ ਰੌਣਕ ਹੁੰਦੀਆਂ ਵਿਹੜੇ ਦੀ। ਵਾਕਈ ਰੌਣਕਾਂ ਨੇ ਵਿਹੜੇ ਦੀਆਂ, ਸ਼ਿੰਗਾਰ ਨੇ ਵਿਹੜੇ ਦੀਆਂ। ਜਿਹੜੇ ਘਰ ਦੇ ਵਿੱਚ ਧੀ ਨਹੀਂ, ਉਹ ਪਰਿਵਾਰ ਕਬੀਲਦਾਰੀ ਦੇ ਵਿੱਚ ਨਹੀਂ ਮੰਨਿਆ ਜਾਂਦਾ, ਕਿਉਂਕਿ ਬੰਦੇ ਨੂੰ ਕਬੀਲਦਾਰੀ ਦਾ ਪਤਾ ਹੀ ਉਦੋਂ ਲੱਗਦਾ ਜਦੋਂ ਜਿਹੜੇ ਘਰ ਧੀ ਪੈਦਾ ਹੁੰਦੀ ਹੈ। ਅੱਜ ਧੀਆਂ ਦਾ ਤਿਉਹਾਰ ਮਨਾਇਆ ਗਿਆ ਧੌਲ ਖੁਰਦ ਪਿੰਡ ਦੇ ਵਿੱਚ, ਇਕੱਲੇ ਇਕੱਲੇ ਬੱਚੇ ਵੱਲੋਂ, ਇਕੱਲੇ ਇਕੱਲੇ ਸਾਡੀ ਭੈਣ ਵੱਲੋਂ ਜਿਹੜਾ ਬਹੁਤ ਪਿਆਰ, ਬੜਾ ਸਤਿਕਾਰ ਮਿਲਿਆ। Lucky sound service ਦੁੱਗਲ ਭਾਜੀ, ਆਹ ਸਾਊਂਡ ਬਿਨਾਂ ਕੱਲ ਨੂੰ ਗੱਡੀ ਨਹੀਂ ਚੱਲਣੀ, ਕਰਨੀ ਪੈਣੀ ਆਪਾਂ ਨੂੰ ਇਹ ਸਾਊਂਡ। ਬਹੁਤ ਪਿਆਰੀ ਸਾਊਂਡ ਆ, ਲੱਕੀ ਸਾਊਂਡ ਸਰਵਿਸ, ਸਾਡੇ ਬਹੁਤ ਪਿਆਰੇ ਵੀਰ ਨੇ। ਬਾਕੀ ਅੱਜ ਸਿਫਤ ਕਰਨੀ ਬਣਦੀ ਹੈ ਬਾਬਾ ਜੀ ਦਰਬਾਰ ਦੇ ਵਿੱਚ, ਜਮਲੇ ਜੱਟ ਦੀ ਤੂੰਬੀ ਦੀ ਤਰ੍ਹਾਂ ਸਾਊਂਡ ਵੱਜਦੀ ਅੱਜ, ਬਹੁਤ ਪਿਆਰੀ ਸਾਊਂਡ ਹੈ। ਮੈਡਲ ਪਾ ਕੇ ਤੇ ਸਨਮਾਨ ਕੀਤਾ ਜਾ ਰਿਹਾ ਹੈ ਛੋਟੇ ਬੱਚਿਆਂ ਦਾ। ਧੀਮਾਨ ਸੇਟਰ ਜੀ,
ਆ ਛੱਡ ਦੇ, ਖਿੱਚ ਉਹਨਾਂ ਨੂੰ, ਕਢਾ ਕੇ ਖਿੱਚੀ।
ਬੱਬਲਜੀਤ ਕੌਰ ਸਾਡੇ ਪੰਚ ਸਾਹਿਬ, ਉਹਨਾਂ ਵੱਲੋਂ ਮੈਡਲ ਪਾਏ ਗਏ ਨੇ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦੇਣਾ ਬੱਚਿਆਂ ਦੇ ਨਾਂ ਤੇ। ਆਉਣ ਵਾਲੇ ਸਮੇਂ ਦਾ ਭਵਿੱਖ ਨੇ ਭੁਪਿੰਦਰ ਸਾਊਂਡ ਲੱਕੀ ਬਾਈ, ਬਾਲੀਵੁੱਡ ਸਟੂਡੀਓ ਸਾਡਾ ਸੋਨੀ ਬਾਈ, ਜਿਨ੍ਹਾਂ ਜਿਨ੍ਹਾਂ ਵੱਲੋਂ ਛੋਟੇ ਬੱਚਿਆਂ ਨੂੰ ਮੈਡਲ ਪਾ ਕੇ ਸਨਮਾਨ ਕੀਤਾ ਜਾ ਰਿਹਾ। ਲਾਲੀ ਕੈਨੇਡਾ, ਠੋਲੀ ਕੈਨੇਡਾ ਸਾਡੇ ਬਹੁਤ ਪਿਆਰੇ ਵੀਰ ਨੇ। ਸੀਪਾ ਪੰਧੇਰ ਚੇਅਰਮੈਨ ਸਾਹਿਬ ਜੀ ਦੇ ਬੇਟੇ ਨੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਿੱਚ ਲਾ।
ਹਰਪ੍ਰੀਤ ਸਿੰਘ ਜੀ ਭਾਈ ਕਨਈਆ ਸੁਸਾਇਟੀ ਦੇ ਮੈਂਬਰ ਨੇ। ਲਖਵੀਰ ਸਿੰਘ ਜੀ ਸਟੂਡੀਓ, ਬਿੰਦਰਿੰਦਰ ਟੋਕਾ ਮਸ਼ੀਨ, ਸਮੂਹ ਗ੍ਰਾਮ ਪੰਚਾਇਤ ਪੰਚ ਸਰਪੰਚਾਂ ਦੇ ਬਹੁਤ ਵੱਡੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਜਿਹੜਾ ਪ੍ਰਬੰਧ ਕੀਤਾ ਗਿਆ, ਤੀਆਂ ਦਾ ਤਿਉਹਾਰ ਮਨਾਇਆ ਗਿਆ। ਅਸੀਂ ਸਾਰੇ ਵੀਰਾਂ ਦਾ, ਸਾਰੇ ਭਰਾਵਾਂ ਦਾ ਧੰਨਵਾਦ। ਕਿ ਜੇ ਪੁੱਤਰ ਮਿੱਠੜੇ ਮੇਵੇ, ਧੀਆਂ ਮਿਸ਼ਰੀ ਡਲੀਆਂ, ਦੋ ਦੋ ਘਰ ਚਮਕਾਉਂਦੀਆਂ ਇਹ ਤਾਂ ਕੋਮਲ ਕਲੀਆਂ, ਦੋ ਦੋ ਘਰ ਚਮਕਾਉਂਦੀਆਂ ਇਹ ਕੋਮਲ ਕਲੀਆਂ। ਢੋਲੀ ਵੀਰ ਜਿਹਨੇ ਰੰਗ ਭਰੇ ਅੱਜ ਤੀਆਂ ਦੇ ਤਿਉਹਾਰ ਦੇ ਵਿੱਚ, ਇਹਦੇ ਨਾਲ ਇਹਦਾ ਵੀ ਕਰ ਦਿਓ ਮੈਡਲ ਦੇ ਨਾਲ ਸਨਮਾਨ। ਢੋਲੀ ਬਾਈ ਸਾਡਾ ਬਾਜੀ ਬਾ ਆਪਣਾ ਸਰਜੂ, ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ, ਮਾਣ, ਸਤਿਕਾਰ ਇਸ ਨਗਰ ਦੇ ਵਿੱਚੋਂ ਸਮੇਂ ਸਮੇਂ ਨਾਲ ਮਿਲਦਾ ਆ ਰਿਹਾ ਹੈ।
ਬਸ।
ਬਾਬਾ ਜੀ ਦੇ ਦਰਬਾਰ ਦੇ ਵਿੱਚ ਗੱਲ ਕਹਿਣੀ ਸੱਚ ਬਣਦੀ।